ਇਹ ਵੇਖ ਲਓ ਤੁਸੀਂ ਵੀ ਇਹ ਜਿਹੜਾ ਜੇ ਕਹੀਏ ਨਾ ਅਸੀਂ ਇਨਸਾਫ, ਤੇ ਸਿਰਫ ਇੱਕ ਪਿਓ ਪਿਓ ਪੁੱਤਰ ਇਹ ਦੋ ਜਣਿਆਂ ਦੀ ਮੌਤ ਹੋਈ ਹੈ ਤੇ ਉਹਨਾਂ ਦੇ ਵਿੱਚ ਨੂੰ ਉਮਰ ਕੈਦ ਹੋਈ ਹੈ। ਤੇ ਵੇਖ ਲਓ ਚੰਡੀ ਸਾਹਿਬ, ਸਾਨੂੰ ਇਨਸਾਫ ਲੈਣ ਲੱਗਿਆ ਕੀ ਕੁਝ ਕਰਨਾ ਪਿਆ। ਉਸ ਵੇਲੇ ਜਿਹੜੇ ਕੇਸ ਨੇ, ਜਿੱਦਾਂ ਢਿੱਲੋਂ ਸਾਹਿਬ ਨੇ ਕਿਹਾ ਕਿ ਥਾਣਿਆਂ ਦੇ ਵਿੱਚ ਖੁਰਦ ਬੁਰਦ ਕਰ ਦਿੱਤੇ ਗਏ, ਕੋਈ ਗਵਾਹ ਨਹੀਂ, ਕੋਈ ਕੁਝ ਨਹੀਂ, ਉਹ ਨੋਟ ਹੀ ਇਸ ਹਿਸਾਬ ਨਾਲ ਕੀਤੇ ਗਏ ਵੀ ਇਹ ਅੱਗੇ ਜਾ ਕੇ ਇਹਨਾਂ ਦਾ ਇਨਸਾਫ ਮਿਲ ਹੀ ਨਾ ਸਕੇ।
ਜੀ ਜੀ ਜੀ।
ਜਿਹੜੀ ਜਿਹੜੀ ਫੁਲਕਾ ਸਾਹਿਬ ਨੇ ਆਪਣਾ ਮਿਹਨਤ ਕੀਤੀ ਢਿੱਲੋਂ ਸਾਹਿਬ, ਮੈਂ ਕਹਿੰਦਾ ਵੀ ਉਹ ਫਿਰ ਵੀ ਹਜੇ ਤੱਕ ਹੈ ਜੇ ਵਕੀਲ, ਉਹ ਬੜੇ ਚੰਗੇ ਨੇ। ਉਹਨਾਂ ਨੇ ਇੱਕ ਆਪੋਜੀਸ਼ਨ ਦਾ ਉਹਨਾਂ ਨੂੰ ਅਹੁਦਾ ਮਿਲਿਆ ਸੀ ਪਾਰਟੀ ਦਾ, ਉਹਨਾਂ ਨੇ ਉਹਨੂੰ ਤਿਆਗ ਕਰਕੇ ਤੇ ਉਹਨੇ ਇੱਕ ਉਹਨਾਂ ਨੇ ਇੱਕ ਸਿੱਖ ਧਰਮ ਦੀ ਇਧਰਲੇ ਪਾਸੇ ਨੂੰ ਤੁਰੇ ਨੇ। ਤੇ ਇਹ ਜਿਹੜੇ ਹਿਰਦੇ ਜਿਹੜੇ ਨੇ ਵਲੂੰਧਰੇ ਗਏ ਸੀ ਉਹ ਪਹਿਲਾਂ, ਤੇ ਲੇਕਿਨ ਇਹ ਇਨਸਾਫ ਜਿਹੜਾ ਪਹਿਲਾਂ ਮਿਲਦਾ ਤੇ ਕੁਝ ਜਿਹੜੀਆਂ ਰੂਹਾਂ ਜਿਹੜੀਆਂ ਵਿਛੜ ਗਈਆਂ ਨੇ, ਹਜ਼ਾਰਾਂ ਹੀ ਬੰਦੇ ਮਾਰੇ ਗਏ, ਉਹ ਰੂਹਾਂ ਨੂੰ ਵੀ ਥੋੜੀ ਜਿਹੀ ਸ਼ਾਂਤੀ ਮਿਲਦੀ, ਆਪਣੀਆਂ ਅੱਖਾਂ ਖੁੱਲੀਆਂ ਦੇ ਵੇਖਦੇ ਹੋ ਵੀ ਹਾਂ ਸਾਨੂੰ ਇਹ ਇਨਸਾਫ ਮਿਲਿਆ, ਸਾਨੂੰ ਇਹ ਦੇਸ਼ ਦੇ ਵਿੱਚੋਂ ਇਨਸਾਫ ਮਿਲਿਆ, ਤੇ ਜ਼ਿਆਦਾ ਚੰਗਾ ਲੱਗਣਾ ਸੀ।
ਜੀ
ਤੇ ਬਾਕੀ ਪ੍ਰੋਗਰਾਮ ਹਮੇਸ਼ਾ ਦੀ ਤਰ੍ਹਾਂ ਵਧੀਆ। ਤੇ ਆਹ ਜਿਹੜੀ ਇਨਸਾਫ ਦੀ ਗੱਲ ਹੈ ਜੀ, ਇਹ ਵਾਕਈ ਜੇ ਕਹੀਏ ਤਾਂ ਥੋੜਾ ਬਹੁਤੀ ਜਿਹੜੀ ਕੀਤਾ ਆਪਣਾ ਫੁਲਕਾ ਸਾਹਿਬ ਨੇ, ਤੇ ਬਾਕੀ ਜੋ ਕੁਝ ਮਿਲਿਆ ਸਾਨੂੰ ਫਿਰ ਲੈ ਆਪਣਾ ਢਿੱਲੋਂ ਸਾਹਿਬ, ਮੇਰਾ ਇੱਕ ਚੰਡੀ ਸਾਹਿਬ ਤੁਹਾਨੂੰ ਵੀ ਸਵਾਲ ਹੈ ਤੇ ਢਿੱਲੋਂ ਸਾਹਿਬ ਨੂੰ ਵੀ ਸਵਾਲ ਹੈ, ਲੇਕਿਨ ਅਸੀਂ ਅੱਜ ਵੀ ਇਹੀ ਪੱਗਾਂ ਬੰਨ ਕੇ ਆਪਣੇ ਸਿਰ ਜਿਹੜੇ ਪੱਗਾਂ 'ਚ ਫਸਾ ਕੇ ਅਸੀਂ ਉਹ ਭੁੱਲ ਗਏ ਹਾਂ ਕਿ ਸਾਡੇ ਅਕਾਲ ਤਖਤ ਨੂੰ, ਸਾਡੇ ਹਰਿਮੰਦਰ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ। ਅੱਜ ਵੀ ਅਸੀਂ ਪੱਗਾਂ ਬੰਨ ਕੇ ਅਸੀਂ ਉਹ ਬੰਦਿਆਂ ਦੇ ਨਾਲ ਤੁਰੇ ਫਿਰਦੇ ਹਾਂ। ਤੇ ਫਿਰ ਵੀ ਥੋੜਾ ਬਹੁਤਾ ਵੇਖ ਲਓ ਵੀ ਸਾਡੀਆਂ ਜ਼ਮੀਰਾਂ ਕਿੰਨੀਆਂ ਕੁ ਜਾਗਦੀਆਂ, ਕਿੰਨੀਆਂ ਕੁ ਸੁੱਤੀਆਂ ਨੇ। ਬਾਕੀ ਚਲੋ ਚੜ੍ਹਦੀ ਕਲਾ ਚ ਰਹੋ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ। ਚੱਲਦੇ ਆਪਾਂ ਨੈਕਸਟ ਕਾਲ ਲੈ ਲਈਏ ਢਿੱਲੋਂ ਸਾਹਿਬ। ਹਾਂਜੀ, ਅਠਾਈ ਤੇਈ, ਸਵਾਗਤ ਹੈ ਸ਼ੇਰਗਿੱਲ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ੍ਰੀ ਅਕਾਲ।